ਖੋਲ ਦੇ ਬਈ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਤੋਕੜ ਆ ਬਈ, ਚਵਾਈ ਇਹਦੀ ਕਰਕੇ ਦਿਖਾਵਾਂਗੇ। ਤੇ ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ। ਮੋਬਾਈਲ ਨੰਬਰ ਬੋਲ ਦਿਓ ਬਈ ਜੀ।
7657814882 ਜੀ।
7657814882 ਇਹ ਬਾਈ ਦਾ ਕੰਟੈਕਟ ਨੰਬਰ ਆ। ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਡਾਕਟਰ ਆਪਾਂ ਲਈ ਸੀ, ਆਪਾਂ ਨੂੰ ਤਾਂ ਦੂਜਾ ਹੀ ਦੱਸਿਆ ਉਹਨਾਂ ਨੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੀਰੇ?
ਇਹ ਸੂਈ ਨੂੰ 2.5 ਮਹੀਨੇ ਹੋ ਗਏ।
ਠੀਕ ਆ।
ਇਹਦੇ ਮਗਰ ਵੱਛੀ ਸੀ, ਉਹ ਮਰ ਗਈ, ਮੇਰੇ ਕੋਲ ਹੀ ਮਰੀ ਆ, ਤਾਜੀ ਲਈ ਸੀਗੀ।
ਹੂੰ ਹੂੰ ਠੀਕ ਹੈ ਬਾਈ।
ਉਦੋਂ ਝੋਨੇ ਝਾਨੇ ਕਰਕੇ ਵੇਚੀ ਨਹੀਂ ਆਪਾਂ ਵੀ, ਚਲ ਕੰਮ ਜ਼ਿਆਦੇ ਸੀ ਵੀ ਉਹ ਕਰਾਂਗੇ।
ਹੂੰ
ਉਹ ਸੀਲ ਸਾਊ ਬਥੇਰੀ ਆ।
ਠੀਕ ਆ ਬਾਈ। ਦੁੱਧ ਕਿੰਨਾ ਹੁਣ?
ਦੁੱਧ ਇਸ ਵਕਤ 10-11 ਲੀਟਰ ਹਾਜ਼ਰ ਆ, ਜਿਹੜਾ ਚੋਣ ਵਾਲਾ ਆਪਾਂ ਹੁਣ ਖਾਲੀ ਕਰ ਦਿੰਨੇ ਆ, ਦੋ ਡੰਗ ਅਗਲਾ ਉਹਦਾ ਚੋਲੇ।
ਹੂੰ ਠੀਕ ਆ।
ਹਿੱਲ ਚੁੱਲ ਥਣ ਥੁਣ ਭੂਰ ਛਿੱਟਾ ਕੁਛ ਨਹੀਂ ਹੈਗਾ।
ਹੁਣ ਬਾਈ ਕਹਿੰਦਾ ਮੈਂ ਚਵਾਈ ਜਿਹੜੀ ਕਰ ਦਿੰਦਾ ਗਾ। ਟਾਈਮ ਆ ਜਿਹੜਾ ਸ਼ਾਮ ਦਾ ਹੀ ਆ, 6:30 ਦਾ ਟਾਈਮ ਆ ਬਾਈ। ਤੇ ਸੁਬਾਹ ਆਪਦੀ ਚਾਹੇ ਬਾਈ ਕਹਿੰਦਾ ਚੋਲਿਓ, ਤੇ ਕੋਈ ਚੱਕਰ ਹੀ ਨਹੀਂ।
ਹਾਂ ਹਾਂ ਜੀ, ਚੋ ਕੇ।
ਦੁੱਧ ਖੁੱਲਾ ਡੋਲਾ ਹੈਗਾ ਇਹਦੇ ਥੱਲੇ ਹਨਾ। ਤੇ ਕੱਦ ਵਿੱਡ ਚੰਗਾ ਗਾ, ਚੰਗੀ ਆ ਬੜ, ਦੁੱਧ ਵੀ ਚੰਗਾ, ਫੈਟ ਵੀ ਚੰਗੀ ਆਉਂਦੀ ਉਹ।
ਫੈਟ ਪੂਰੀ ਵਧੀਆ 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 ਵਰਤਣ ਵਾਲਾ ਦੁੱਧ ਆ ਘਰੇ। ਆਪਣੇ ਕੋਲੇ ਤਾਂ ਇਸੇ ਦਾ ਹੀ ਆ ਬਸ।
ਠੀਕ ਆ ਬਾਈ। ਚਾਰੂ ਵੀ ਚੰਗੀ ਲੱਗਦੀ ਆ ਮੈਨੂੰ ਹਨਾ, ਚਾਰੂ ਚੂਰੂ ਬਹੁਤ ਲੱਗਦੀ।
ਹੈ ਚਾਰੂ ਬਹੁਤ ਖਾਂਦੀ ਬਹੁਤ ਹੈ ਜੀ। ਇਹ ਤਾਂ ਥੋੜੀ ਜਿਹੀ ਹੁਣ ਗਰਮੀ ਹੈ, ਇਹਨਾਂ ਦੇ ਬੇਵਸੋਂ ਕੰਮ ਹੋਇਆ ਪਿਆਗਾ, ਗਰਮੀ ਇੰਨੀ ਜ਼ਿਆਦੇ ਆ
ਸਹੀ ਗੱਲ ਆ ਬਾਈ, ਸਹੀ ਗੱਲ। ਲੈ ਬਾਲਟੀ ਬਾਈ ਖਾਲੀ ਆ, ਦਿਖਾ ਦੇ ਬਾਈ, ਮੋਦੀ ਕਰ ਦੇ ਮਾੜੀ। ਬਹੁਤ ਠੀਕ ਆ ਬਾਈ। ਤੇ ਥਣ ਬਹੁਤ ਚੰਗਾ, ਚਵਾਈ ਦਿਖਾਉਂਦੇ ਆ, ਚਵਾਈ ਨੰਬਰ 1 ਆ। ਚੋਣ ਦੇਖੋ ਬਾਈ, ਚੋਣ ਬਹੁਤ ਚੰਗਾ ਯਾਰ ਹਨਾ।
ਪੂਰ। ਹਾਂ,
ਹਾਂ, ਚਵਾਈ ਦੇਖੋ ਨਿਬੜਦੀ ਆ ਚਵਾਈ, ਇਹੋ ਜਿਹੀ ਗੱਲ ਨਹੀਂ।
ਇਹ
ਮਗਰਲੇ ਥਣਾਂ 'ਚ ਵੀ ਮਾਰ ਦੇ ਕੇ ਰਾਤਾਂ ਆਈਆਂ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ। ਥਣ ਤਾਂ ਚਾਰੇ ਸਹੀ ਚੱਲਦੇ ਆ ਨਾ।
ਕੋਈ ਵੱਧ ਨਹੀਂ ਕੋਈ ਘੱਟ ਨਹੀਂ, ਕਿਸੇ ਚ ਭੂਰ ਛਿੱਟਾ ਗੰਢ ਨਾੜ ਕੋਈ ਨਹੀਂ।
ਹੂੰ
ਜਿਹੜੀ ਦੂਜੀ ਚੀਜ਼ ਦੇਖਣੀ ਅਗਲਾ ਦੇਖ ਲੇ,
ਠੀਕ ਆ।
ਨਾਲੇ ਦੁੱਧ ਸਾਹਮਣੇ ਆਜੂ, ਥਣਾਂ ਦੀ ਆਪਣੀ ਗਰੰਟੀ ਆ।
ਹਾਂ ਬਈ, ਬਾਡੀ ਢਾਂਚਾ ਜਿਹੜਾ ਉਹਦਾ ਸਾਹਮਣੇ ਹੈਗਾ ਹੀ ਆ ਬਈ। ਦੁੱਧ ਵੀ ਬਾਈ ਨੇ ਇੱਕ ਟਾਈਮ ਦਾ ਸਾਹਮਣੇ ਕਰਤਾ।
ਹਾਂ
ਤੇ ਥਣ ਬਾਈ ਕਹਿੰਦਾ ਓਕੇ ਆ, ਧਾਰਾਂ ਧੂਰਾਂ ਦੇਖੋ ਬਹੁਤ ਚੰਗੀਆਂ। ਮਗਰਲੇ ਥਣਾਂ ਦੀ ਚਵਾਈ ਆ ਇਹ ਚੱਲ ਰਹੀ ਆ, ਚੰਗੀ ਆ ਚਵਾਈ ਥੱਲੇ।
ਹੂੰ
ਹੂੰ ਚੋਣ ਚੰਗਾ ਹਨਾ,
ਹੂੰ ਚੋਣ ਬਹੁਤ ਵਧੀਆ।
ਉਹ ਨਿਬੜਦੀ ਆ ਨਾ ਚਵਾਈ ਯਾਰ, ਆਏ ਨਹੀਂ ਹੈਗਾ ਵੀ ਚੱਲ ਚੱਲ ਹੀ ਹੋਈ ਜਾਂਦੀ।
ਹਾਂ,
ਤੇ ਮੁੱਲ ਕੀ ਆ ਸੱਚ ਦਾ?
ਮੁੱਲ 27,000।
ਮਾਨਤਾਨ ਹੋ ਜੂ।
ਹਾਂ, ਮਾੜਾ ਮੋਟਾ ਕਰ ਦਾਂਗੇ।
27,000 ਰੁਪਈਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਾ, ਢਾਂਚਾ ਢੂੰਚਾ ਚੰਗਾ, ਚਵਾਈ ਤੁਹਾਡੇ ਸਾਹਮਣੇ ਆ ਬਈ, ਨੰਬਰ 1 ਹੈ। ਹਾਂਜੀ ਬਸ ਐਂ ਕਰ ਲਓ ਫਿਰ।
ਕੋਈ ਨਹੀਂ ਬਾਈ, ਸਵੇਰੇ ਸੁਨੇਹਾ ਹੋ ਜਾਏ, ਕੋਈ ਨਹੀਂ। Okay okay. ਚੋਣ ਬਹੁਤ ਚੰਗਾ ਲੱਗਿਆ ਯਾਰ, ਹਨਾ ਬਾਈ?
ਚੋਣ ਬਹੁਤ ਚੰਗਾ ਬਈ, ਧਾਰ ਧੂਰ ਬੜੀ ਸੋਹਣੀ ਹੈ ਨਾ, ਇਹਦੀ ਕੋਈ ਹਿੱਲ ਚੁੱਲ ਜੇ ਆਪਾਂ ਨਿਆਣਾ ਨਾ ਪਾਈਏ ਨਾ ਤਾਂ ਵੀ ਨਹੀਂ ਹਿੱਲਦੀ ਡਾਕਟਰ।
ਹਾਂ, ਠੀਕ ਆ। ਨਿਆਣਾ ਵੀ ਬਾਈ ਕਹਿੰਦਾ ਚਾਹੇ ਨਾ ਪਾ, ਚੱਲ ਐ ਮੱਛਰ ਮੱਖੀ ਦਾ ਟਾਈਮ ਜ਼ਰੂਰੀ ਆ ਬਾਈ, ਗਊ ਦੇ ਨਿਆਣਾ ਜ਼ਰੂਰੀ ਆ ਹਨਾ, ਮੱਛਰ ਮੱਛਰ।
ਅਭੀ ਨਿਆਣਾ ਉਹ ਜ਼ਰੂਰੀ ਤਾਂ ਹੈਗਾ ਵੀ ਚੋਣਾ ਸੌਖਾ ਹੋ ਜਾਂਦਾ ਪਸ਼ੂ। ਹਾਂ ਵੀ ਜੇ ਆਪਾਂ ਕਿਸੇ ਟਾਈਮ ਆ ਫੱਟੀ ਤੇ ਬਹਿ ਕੇ ਜਿਹੇ ਚੋਈ ਬੁੜੀਆਂ ਚੋਈ ਜਾਣ, ਚੋਣ ਚਾਣ ਚੋਂ ਤਾਂ ਕੋਈ ਹਿੱਲ ਚੁੱਲ ਵਾਲੀ ਤਾਂ ਗੱਲ ਨਹੀਂ ਹੈਗੀ।
ਲੈ ਬਾਈ, ਚੋਣ ਤਾਂ ਬਾਹਲਾ ਹੀ ਚੰਗਾ, ਸਹੀ ਆ। ਲਾ ਦੇਖ ਲਓ, ਬਾਲਟੀ ਉਹ ਕਰਤੀ, ਇੱਕ ਡੰਗ ਦੀ ਚਵਾਈ ਆ ਤੇ ਜਿਵੇਂ ਮਰਜ਼ੀ ਚੋਈ ਜਾ, ਕੋਈ ਚੱਕਰ ਹੀ ਨਹੀਂ। ਠੰਡੀ ਸੀਲ ਆ, ਮੁੱਲ ਵੀ ਜਾਇਜ਼ ਹੀ ਆ, 27,000 ਰੁਪਇਆ ਬਾਈ ਜੇ ਕਿਸੇ ਵੀਰ ਨੇ।
ਮੁੱਲ ਤਾਂ ਚਾਹੇ ਆਪਾਂ ਤੋਂ 32 ਕਰਾ ਲਓ, ਆਪਾਂ ਵੀ 27,000 ਰੁਪਏ ਦੀ ਦੇ ਦਾਂਗੇ ਡਾਕਟਰ ਇਹ।
ਹਾਂ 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 ਮੁੱਲ ਕਰਾਉਣ ਨੂੰ ਬਾਈ ਕਹਿੰਦਾ 32 ਕਰਾ ਲਾ, 27,000 ਦੀ ਵਹਿੜ ਆ ਜਿਹੜੀ ਆਪਾਂ ਦੇ ਦਾਂਗੇ।
ਹਾਂ
ਚਾਰੂ ਚੰਗੀ ਆ, ਕੱਦ ਵੱਡ ਚੰਗਾ, ਸਮੀ ਭਲੀ ਆ, ਰਾਜੀ ਵੀ ਆ ਤੇ ਥਣ ਲੇਵਾ ਵੀ ਚੰਗਾ।
ਬਾਲੀ ਉਹ ਵੀ ਇਹ ਸੂਈ ਨੂੰ ਥੋੜਾ ਟਾਈਮ ਹੀ ਹੋਇਆ, ਦੁੱਧ ਇਹਦੇ ਥੱਲੇ 14-15 ਕਿਲੋ ਸੀ।
ਅੱਛਾ
ਬਸ ਮੈਂ ਇਹਦੇ ਆਹ ਉਹ ਹਾਈਟੈਕ ਦਾ ਟੀਕਾ ਜਿਹਾ ਲਾਤਾ ਚਿਚੜੀਆਂ ਵਾਲਾ, ਉਹਦੇ ਕਰਕੇ ਫਿਰ ਕੇਰਾਂ ਦਾ ਪਸ਼ੂ ਘਟਦਾ ਹੀ ਆ।
ਅੱਛਾ ਜੀ, ਫੇਰਾਂ ਦਾ ਘੱਟ ਹੀ ਜਾਂਦਾ, ਸਹੀ ਗੱਲ ਆ।
ਦੂਜੀ ਗਲ ਗੁਲ ਵਾਲੀ ਵੈਕਸੀਨ ਸਾਰੀ ਇਹਦੇ ਲੱਗੀ ਵੀ ਹੈ, ਮੂੰਹ ਖੁਰ ਵਾਲੀ, ਕਿਉਂਕਿ ਮੇਰੇ ਕੋਲੇ ਉਹਨੂੰ 2 ਮਹੀਨੇ ਹੋ ਗਏ।
ਓਕੇ, ਠੀਕ ਆ,
ਇੱਥੇ ਸਰਕਾਰੀ ਡਾਕਟਰ ਆਏ ਸੀ, ਮੈਂ ਲਵਾਤੀ ਸੀਗੀ, ਮੈਂ ਕਿਹਾ ਚੱਲ ਆਪਾਂ ਤਾਂ ਇਹ
ਸਹੀ ਗੱਲ ਆ ਬਈ, ਜ਼ਰੂਰੀ ਆ।
ਰੱਖਣੀ ਸੀ, 1 ਮਹੀਨਾ ਹੋ ਗਿਆ ਘਰੇ ਵੀ ਆਏ, ਸਾਰੀ ਵੈਕਸੀਨ ਵਗੈਰਾ ਹੋਈ ਵੀ ਹੈ ਇਹਦੀ।
ਠੀਕ ਹੈ ਜੀ। ਚਵਾਈ ਵੱਡੀ ਗੱਲ ਬਹੁਤ ਹੈ ਯਾਰ ਹਨਾ।
ਚਵਾਈ ਬਹੁਤ ਵਧੀਆ ਡਾਕਟਰ,
ਹਾਂ, ਕਿਉਂ ਧਾਰ ਆ ਜਿਹੜੀ ਗੰਨੇ ਵਰਗੀ ਆਈ ਹੈ, ਚਵਾਈ ਚ ਵੀ ਫੁੱਲ ਚੰਗੀ ਆ। ਚੋਣ ਤੁਹਾਡੇ ਸਾਹਮਣੇ ਆ ਬਈ।
ਨਾਲੇ ਲੇਵਾ ਪਹਿਲਾਂ ਦਾ ਦੇਖ ਲੈ, ਨਾਲੇ ਹੁਣ ਇਹ ਲੇਵਾ ਸਾਰਾ ਲਿਫਾਫੇ ਵਾਂਗੂ ਇਕੱਠਾ ਕਰ ਜਾਂਦੀ ਹੈ।
ਨਾਲੇ ਹੁਣ ਝਾੜ ਗਈ ਹੈ ਨਾ ਲੇਵਾ ਜਮਾਂ।
ਹਾਂ ਲੇਵਾ ਸਾਰਾ ਝਾੜਦੀ ਆ, ਇਹਨੂੰ ਇੱਕ ਅੱਧਾ ਦਿਨ ਸੇਵਾ ਵਧਾ ਦੇ ਉਹਦੀ ਦੁੱਧ ਚੱਕ ਜਾਂਦੀ ਹੈ ਇਹ।
ਠੀਕ ਆ।
ਇਹ ਵੀ ਨਹੀਂ ਵੀ ਦੁੱਧ ਨਹੀਂ ਵੱਧਦੀ, ਵੀ ਚਲੋ ਆਪਾਂ ਨੂੰ ਤਾਂ ਹੁਣ ਐ ਬਾਹਲਾ ਨਹੀਂ ਸੀਗਾ ਵੀ ਚਲ।
ਹਾਂ। ਲੈ ਬਾਈ, ਬਾਲਟੀ ਨਾ ਜਮਾ ਕਿਨਾਰੀ ਲਾਤੀ। ਕਿੰਨੇ ਲੀਟਰ ਦੀ ਆ ਬਾਈ ਬਾਲਟੀ?
ਡਾਕਟਰ ਇਹਦੇ ਵਿੱਚ 5 ਕਿੱਲੋ ਤੋਂ ਦੁੱਧ ਵੱਧ ਹੀ ਆ, ਘਟਦਾ ਨਹੀਂ।
ਅੱਛਾ, ਠੀਕ ਆ।
ਹੁਣ ਸਾਰਾ ਤਾਂ ਜੇ ਮਿਣੀਏ 6 6.5 ਲੀਟਰ ਵਾਂਗੂ ਹੋ ਜਾਂਦਾ, ਜੇ ਆਪਾਂ ਝੱਗ ਝੁੱਗ ਵੀ ਲਾ ਕੇ ਵੀ ਕਹੀਏ ਨਾ 5 ਕਿੱਲੋ ਦੁੱਧ ਖੁੱਲਾ ਹੈਗਾ।
ਠੀਕ ਆ।
ਵੱਡੀ ਗੱਲ ਤਾਂ ਧਾਰ ਧੂਰ ਸੀਲ ਸਾਊ ਫੁੱਲ ਆ।
ਸਹੀ ਗੱਲ ਆ ਬਾਈ, ਇਹੀ ਮੇਨ ਗੱਲ ਹੁੰਦੀ ਆ ਬਾਈ, ਦੁੱਧ ਤਾਂ ਭਾਵੇਂ ਕਿਲੋ ਘੱਟ ਹੋਵੇ।
ਦੁੱਧ ਜੇ ਪਾਈਆ ਘੱਟ ਹੋਵੇ ਯਾਰ, ਜਿਵੇਂ ਬਾਲਟੀ 'ਚ ਹੀ ਛੜਾ ਮਾਰੀ ਗਿਆ, ਉਹਦਾ ਕੀ ਫਾਇਦਾ?
ਉਹਦਾ ਕੀ ਫਾਇਦਾ, ਸਹੀ ਗੱਲ ਆ। ਲੈ ਬਾਈ,
ਮੰਨ ਲਓ ਚਾਹੇ ਇਹਨੂੰ ਅਗਲਾ ਐ ਕਹਦੇ ਵੀ ਇੱਕ ਡੰਗ ਖਾਲੀ ਕਰਤੇ, ਦੋ ਡੰਗ ਅਗਲਾ ਚੋਈ ਜਾਵੇ ਆਪਣੇ ਘਰੇ
ਜਮਾ ਲੈ ਬਾਈ, ਲੇਵਾ ਝਾੜ ਗਈ ਜਮਾ, ਐ ਨਿਚੋੜ ਗਈ ਲੈ।
ਹਾਂ,
ਜਮਾ ਖਾਲੀ ਕਰਤੀ। ਹੁਣ ਬਾਈ ਦੀ ਗੱਲ ਸਹੀ ਆ, ਭਾਵੇਂ ਦੋ ਡੰਗ ਚਾਹੀਏ, ਜਿਹੜੀ ਗੱਲ ਆ ਬਾਈ ਉਹ ਤਾਂ ਗੱਲ ਸਾਹਮਣੇ ਆ ਨਾ।
ਹਾਂ, ਅਗਲਾ ਜਿਹੜਾ ਚੀਜ਼ ਆਪਣੀ ਦੁੱਧ ਤਾਂ ਇਹਨੇ ਸੁਬਾਹ ਹੀ ਦੱਸ ਦੇਣਾ ਵੀ ਜਿਹੜਾ ਚੋਊ ਅਗਲਾ ਕਿੰਨਾ ਕੱਢੂਗੀ।
ਲੈ ਹਾਂ, ਸਹੀ ਗੱਲ ਆ। ਲੈ ਬਾਲਟੀ ਫੁੱਲ ਲਾਤੀ ਕਿਨਾਰੇ ਲਾ।
ਤੇ ਜੇ ਫੇਰ ਵੀ ਮਤਲਬ 5 ਕਿਲੋ ਦੁੱਧ ਖੁੱਲਾ ਡੁੱਲਾ ਹੈਗਾ ਇਹ, 5 ਦਾ 5.5 ਹੋ ਜੂ, 4.75 ਨਹੀਂ ਰਹਿੰਦਾ।
ਠੀਕ ਆ ਬਾਈ, ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।
ਹਾਂ।